ਪੰਜਾਬੀ ਸਾਡੇ ਸਾਰਿਆਂ ਦੇ ਚੇਤੇ ਆ ਪੰਜਾਬੀ ਦਾ, ਜਦੋਂ ਤੁਸੀਂ ਪੰਜਾਬੀ ਜ਼ਬਾਨ ਦਾ ਗੀਤ ਗਾਇਆ ਔਰ ਉਹ ਲਹਿੰਦੇ ਪੰਜਾਬ ਕੀ ਚੜ੍ਹਦੇ ਪੰਜਾਬ ਕੀ ਸੰਸਾਰ ਭਰ ਦੇ ਵਿੱਚ ਪ੍ਰਸਿੱਧ ਹੋਇਆ।
ਜੀ।
ਅੱਜ ਜਦੋਂ ਜ਼ਬਾਨ ਪਿੱਛੇ ਕਾਟੋ ਕਲੇਸ਼ ਤੁਸੀਂ ਦੇਖਦੇ ਹੋ ਪੰਜਾਬੀ ਜ਼ਬਾਨ ਦੇ ਬਾਰੇ, ਦੂਜੀਆਂ ਜ਼ਬਾਨਾਂ ਦੇ ਮੁਤੱਲਕ ਵੀ, ਕਿਵੇਂ ਮਹਿਸੂਸ ਕਰਦੇ ਹੋ ਤੁਸੀਂ? ਕਿਵੇਂ ਤੁਹਾਡੇ ਮਨ ਦੇ ਵਿੱਚ ਕੀ ਗੁਜ਼ਰਦਾ ਉਸ ਵੇਲੇ?
ਕਿਵੇਂ ਜ਼ਬਾਨਾਂ ਦੇ ਬਾਰੇ?
ਜਿਹੜੀ ਪੰਜਾਬੀ ਜ਼ਬਾਨ ਖਾਸ ਤੌਰ ਦੇ ਉੱਤੇ, ਆਪ ਜੀ ਨੇ ਇਹਦੀ ਬੜੀ ਸੇਵਾ ਕੀਤੀ। ਹੁਣ ਹੋ ਗਿਆ ਜੀ, ਇਹ 'ਚ ਹਿੰਦੀ ਦਾ ਅੱਖਰ ਕਿਉਂ ਬੋਲਤੇ, ਇਹਦੇ 'ਚ ਜੀ ਫਲਾਨਾ ਕਰਤਾ, ਹੁਣ ਬੜੀਆਂ ਬਹਿਸ ਮੁਬਾਹਸੇ ਹੋਏ ਰੀਸੈਂਟਲੀ ਵੀ ਪੰਜਾਬ ਦੇ ਵਿੱਚ ਪੰਜਾਬੀ ਹਿੰਦੀ ਦੇ ਆਪਸ ਵਿੱਚ ਹੀ, ਕਿਉਂਕਿ ਤੁਸੀਂ ਹਿੰਦੀ ਦੇ ਵਿੱਚ ਵੀ ਕਈ ਗਾਣੇ ਗਾਏ, ਕਈ ਉਰਦੂ ਦੇ ਸ਼ਬਦ ਇਸਤੇਮਾਲ ਕਰਦੇ ਹੋ। ਵਾਰਿਸ ਸ਼ਾਹ ਸਾਹਿਬ ਦੇ ਵਿੱਚ, ਜਿਹੜੀ ਤੁਸੀਂ ਵਾਰਿਸ ਸ਼ਾਹ ਸਾਹਿਬ ਤੇ ਫਿਲਮ ਬਣਾਈ ਸੀ, ਉਹਦੇ ਵਿੱਚ ਯਾਨੀ ਬੋਲੀ ਦੇ ਬਾਰੇ 'ਚ, ਬੋਲੀ ਜਿਹੜੀ ਪੰਜਾਬੀ ਬੋਲੀ, ਜਿਹੜਾ ਕਿ ਮਿਕਸਚਰ ਹੈ ਕਾਫੀ ਲੈਂਗੁਏਜਸ ਦਾ, ਉਸ ਦੇ ਬਾਰੇ ਜਦੋਂ ਜਦੋਂ ਵੀ ਕੋਈ ਕਲੇਸ਼ ਪੈਂਦਾ, ਤੁਹਾਨੂੰ ਕਿਵੇਂ ਲੱਗਦਾ?
ਇਹ ਵਿਹਲਿਆਂ ਦੇ ਕਲੇਸ਼ ਹੈ ਬਾਬੇ। ਜਿਹੜਾ ਬੰਦਾ ਵਿਹਲਾ, ਉਹ ਇਸ ਪਾਸੇ ਲੱਗਿਆ ਹੋਇਆ। WhatsApp ਤੇ ਲੱਗੇ ਹੋਣਗੇ ਜਾਂ ਕੁਛ ਉਹਦੇ ਤੇ ਲੱਗੇ ਹੋਣਗੇ।
ਫੇਸਬੁੱਕ।
ਔਰ ਇੱਕ ਦੂਜੇ ਤੇ, ਹਾਂ, ਫੇਸਬੁੱਕ ਤੇ, ਮਤਲਬ ਜਿਹੜੇ ਨਿੰਦਿਆ ਚੁਗਲੀ, ਕਦੇ ਕਿਸੇ ਨੂੰ ਫੜ ਲਿਆ, ਕਦੇ ਕਿਸੇ ਨੂੰ ਫੜ ਲਿਆ। ਤਾਂ ਜਿਹੜੇ ਕੰਮ ਕਰਨ ਵਾਲੇ ਬੰਦੇ ਆ, ਜਿਹੜੇ ਲਗਨ ਨਾਲ ਜੁੜੇ ਹੋਏ ਆ, ਜਿਨ੍ਹਾਂ ਦਾ ਮਕਸਦ ਹੀ ਇਹ ਹੈ ਕਿ ਇਸ ਨੂੰ ਹੋਰ ਉੱਚਾ ਚੁੱਕਣਾ, ਆਪਣੀ ਮਾਂ ਬੋਲੀ ਨੂੰ ਜਾਂ ਆਪਣੇ ਕਲਚਰ ਨੂੰ, ਉਹ ਆਪਣੇ ਤਰੀਕੇ ਨਾਲ ਲੱਗੇ ਰਹਿੰਦੇ ਆ। ਮਗਰ ਹੁਣ ਜਿਹੜੇ ਹਰ ਸ਼ਬਦ ਜਿਹੜਾ ਹੁਣ ਸਾਡਾ ਸਾਰਿਆਂ ਦਾ ਸਾਂਝਾ ਬਣ ਗਿਆ ਕਿ ਹਿੰਦੀ ਦੀ ਗੱਲ ਚੱਲ ਰਹੀ ਹੈ ਕਿ ਹਿੰਦੀ ਹੋਣੀ ਚਾਹੀਦੀ ਹੈ, ਮੈਂ ਕਹਿੰਦਾ ਹਿੰਦੁਸਤਾਨੀ ਹੋਣੀ ਚਾਹੀਦੀ ਹੈ, ਜਿਹਦੇ 'ਚ ਉਰਦੂ ਵੀ ਹੋਵੇ, ਜਿਹਦੇ 'ਚ ਪੰਜਾਬੀ ਵੀ ਹੋਵੇ, ਸਾਰੇ ਅੱਖਰ ਜਿਹੜੇ ਸਾਂਝੇ ਹੈ ਉਹ ਸ਼ਾਮਿਲ ਹੋ ਜਾਣ ਤੇ ਮੇਰਾ ਖਿਆਲ ਹੈ ਇਹਦੇ 'ਚ ਕੋਈ ਬੁਰੀ ਗੱਲ ਨਹੀਂ, ਕਿਉਂਕਿ ਲੋਕ ਹਿੰਦੀ ਫਿਲਮਾਂ ਵੀ ਦੇਖਦੇ ਆ, ਹਿੰਦੀ ਗਾਣੇ ਵੀ ਸੁਣਦੇ ਹਾਂ ਅਸੀਂ ਰੋਜ਼। ਜੇ ਤੁਸੀਂ ਉਹ ਹਿੰਦੀ ਸੁਣ ਸਕਦੇ ਹੋ ਤਾਂ ਹਿੰਦੀ ਪੜ੍ਹ ਵੀ ਸਕਦੇ ਹੋ ਬਾਬਾ ਜੀ, ਤੁਸੀਂ ਲਿਖ ਵੀ ਸਕਦੇ ਹੋ।
ਬਿਲਕੁਲ।
ਹਾਂ, ਤੁਹਾਨੂੰ ਪੜ੍ਹਨੀ ਚਾਹੀਦੀ ਹੈ, ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਹੀ ਦੀ। ਇਹ ਜ਼ਰੂਰੀ ਹੈ ਕਿ ਇੱਕ ਨੇਸ਼ਨ ਦੀ ਇੱਕ ਜ਼ਬਾਨ ਤਾਂ ਹੋਣੀ ਚਾਹੀਦੀ ਹੈ ਯਾਰ, ਤਾਂ ਕਿ ਉਹ ਸਾਊਥ ਵਿੱਚ ਵੀ ਜਾ ਕੇ ਬੰਦਾ ਕਹਿ ਸਕੇ, ਉਹ ਗੱਲ ਆਪਣੀ ਸਮਝਾ ਸਕੇ। ਜੇ ਉੱਥੇ ਸਮਝ ਨਾ ਆਈ ਤੇ ਫਿਰ ਫਾਇਦਾ ਕੀ ਹੈ ਯਾਰ ਹਿੰਦੁਸਤਾਨੀ ਹੋਣ ਦਾ? ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਤੇ ਜ਼ਰੂਰ, ਕਿਉਂਕਿ ਫਰਾਂਸ ਦੀ ਆਪਣੀ ਜ਼ਬਾਨ ਹੈ, ਉਹ ਬੰਦੇ ਉਹੀ ਬੋਲਦੇ ਆ, ਜਰਮਨ ਦੀ ਆਪਣੀ ਜ਼ਬਾਨ ਆ, ਬੋਲਦੇ ਆ, ਸਾਰੇ ਬੋਲਦੇ ਆ, ਸਾਰਾ ਦੇਸ਼ ਬੋਲਦਾ। ਤੇ ਜੇ ਸਾਡਾ ਦੇਸ਼ ਬੋਲਣ ਲੱਗ ਜੂਗਾ ਤੇ ਫਿਰ ਕੀ ਹੈ? ਬੋਲਣੀ ਚਾਹੀਦੀ ਵੀ ਹੈ। ਜੇ ਮਾਂ ਬੋਲੀ ਤੇ ਅਸੀਂ ਇੰਨਾ ਜ਼ੋਰ ਦੇ ਰਹੇ ਤੇ ਮਾਸੀ ਤੇ ਵੀ ਜ਼ੋਰ ਦੇਣਾ ਚਾਹੀਦਾ। ਮਾਸੀ ਨੂੰ ਵੀ ਬਹੁਤ ਪਿਆਰ ਕਰਦੇ।
ਬਿਲਕੁਲ।